ਚਲੋ ਜੀ, ਹੁਣ ਤੁਹਾਨੂੰ ਅਸੀਂ ਸ਼ਿਵ ਬਾੜੀ ਦੇ ਬਾਕੀ ਅੱਗੇ ਜਾ ਕੇ ਇਤਿਹਾਸ ਵੀ ਦੱਸਦੇ ਤੁਹਾਨੂੰ ਇੱਥੇ ਦਾ।
ਖਾ ਲਓ, ਖਾ ਲਓ।
ਉਹ ਆ ਵੀ ਰਸਤਾ ਬਣਿਆ।
ਆ ਕਿੱਥੇ ਆ?
ਆਹ ਰਸਤੇ ਨਹੀਂ ਗਏ ਆ ਨਾ ਆਪਾਂ।
ਕਿੱਧਰ ਨੂੰ ਜਾਂਦਾ ਏ?
ਆ ਕਿੱਧਰ ਨੂੰ ਜਾਂਦਾ?
ਆ ਵੀ ਰਸਤੇ ਚੱਲਦੇ ਆ ਜੀ। ਇਹ ਪਤਾ ਨਹੀਂ ਕਿਹੜਾ ਰਸਤਾ ਹੈ ਜੀ, ਇਹ ਨਵਾਂ ਬਣਿਆ ਰਸਤਾ ਹੁਣ। ਉਹ ਇੱਥੇ ਧੁੰਦ ਪਈ ਆ।
ਸ਼ਿਵ ਬਾੜੀ ਨੂੰ ਜਾਂਦਾ ਇਹ ਰਸਤਾ?
ਉਹ ਆਹ ਸ਼ਿਵ ਬਾੜੀ ਆ। ਆਹ ਦੇਖੋ ਜੀ, ਸਾਰੀ ਸ਼ਿਵ ਬਾੜੀ ਹੈ ਜੀ ਇਹ। ਇਹ ਮੇਰੇ ਖਿਆਲ ਚ ਰਸਤਾ ਹੁਣ ਬਣਿਆ।
ਹਾਂ, ਪਹਿਲੇ ਤਾਂ ਹੈ ਨਹੀਂ ਸੀ।
ਘਣੇ ਜੰਗਲ ਦੇ ਵਿੱਚ ਸ਼ਿਵ ਭਗਵਾਨ ਜੀ ਦਾ ਮੰਦਿਰ ਆ। ਤੇ ਇਹ ਮੇਰੇ ਖਿਆਲ ਚ ਪੂਜਾ ਰਸਤਾ
ਹੋਰ ਕਿਸੇ ਪਾਸੇ ਜਾਂਦਾ।
ਹੋਰ ਪਾਸੇ ਜਾਂਦਾ ਏ। ਪਿੱਛੋਂ ਦੀ ਵੀ ਰਸਤਾ ਹੈਗਾ।
ਆ ਰਸਤਾ ਕਿੱਧਰ ਨੂੰ ਜਾਂਦਾ?
ਉਹ ਆਹੀ ਆ ਰਸਤਾ, ਆਹ ਦੇਖ ਤਾਂ।
ਅੱਛਾ, ਚੱਲ।
ਆਹ ਦੇਖ ਤਾਂ।
ਅੱਛਾ, ਪਿੱਛੇ ਦੀ।
ਪਿੱਛੋਂ ਦੀ ਰਸਤਾ।
ਪਿੱਛੇ ਦੀ ਤੇ ਇੰਨਾ ਪਾਣੀ ਕਿੱਦਾਂ ਪਾਰ ਕਰਨਾ ਆ?
ਪਾਣੀ ਆ।
ਸਿੱਧੇ ਰਸਤੇ ਹੀ ਜਾਣਾ ਸੀਗਾ ਆਰਾਮ ਨਾਲ।
ਓ ਯਾਰ।
ਹੁਣ ਤੇ ਗੋਤੇ ਥੋੜੀ ਖਾਣੇ ਆ।
ਚਲੋ। ਇੱਥੇ
ਤੁਸੀਂ ਖਾਣੇ ਆ ਤੇ ਤੁਸੀਂ ਗੱਲ ਕਰੋ। ਇਹਨਾਂ ਨੇ ਗੋਤੇ ਖਾਣੇ ਆ ਇੱਥੇ।
ਕਹਿੰਦੇ ਆ।
ਬਾਰਿਸ਼ ਪੈਣ ਨਾਲ।
ਅੱਗੇ ਵੀ ਚੱਲ ਪੈਂਦੇ ਆ।
ਹਵਾ ਕਿੰਨੀ ਠੰਡੀ ਹੈ।
ਬਾਰਿਸ਼ ਪੈ ਜਾਣੀ ਆ, ਇਹ ਕਰਕੇ ਆ। ਇਹ ਰਸਤਾ ਉਹਨਾਂ ਨੇ ਬਣਾਤਾ ਨਾ, ਪੱਕਾ ਬਣਾਤਾ।
ਹਾਂ।
ਪਹਿਲਾਂ ਬਹੁਤ ਰਸਤਾ ਖਰਾਬ ਸੀਗਾ, ਇੱਥੇ ਜਾਗਰਣ ਕਰਨ ਆਉਂਦੇ ਹੁੰਦੇ ਸੀਗੇ।
ਲਓ ਜੀ, ਤੁਹਾਨੂੰ ਸਿੱਧੇ ਰਸਤੇ ਹੀ ਲੈ ਕੇ ਜਾਂਦੇ ਆ। ਇੱਥੋਂ ਸਿੱਧਾ ਹੀ ਆ, ਸਿੱਧਾ ਹੀ ਰਸਤਾ ਸ਼ਿਵ ਬਾੜੀ ਨੂੰ।
ਲਓ ਜੀ।
ਇਹ ਪੁੱਠੇ ਰਸਤੇ ਲੈ ਕੇ ਆਏ ਸੀ ਪਹਿਲੇ। ਪਰ ਇੱਧਰਲਾ ਬਹੁਤ ਵਧੀਆ।
ਇੱਥੇ ਇੱਕ ਵਾਰੀ ਗਏ ਸੀਗੇ ਅਸੀਂ ਇੱਥੇ।
ਆਹੋ, ਆਹੋ, ਗਏ।
ਜੰਗਲ ਹੀ ਜੰਗਲ ਆ ਚਾਰੋਂ ਤਰਫ। ਇਹ ਆਏ ਆ, ਕਾਫੀ ਵਾਰ ਆਏ ਆ ਇੱਧਰ, ਪਰ ਕਦੀ ਸ਼ੂਟ ਨਹੀਂ ਕੀਤਾ।
ਚਲੋ ਜੀ।
ਲਓ ਜੀ, ਪੁੱਜ ਗਏ ਜੀ, ਪਹੁੰਚ ਗਏ ਜੀ ਸ਼ਿਵ ਬਾੜੀ। ਇਹ ਰੌਣਕ ਕਾਫੀ ਲੱਗੀ ਹੋਈ ਹੈ। ਚਲੋ। ਲਓ ਜੀ। ਆ ਲੈ, ਇਹਦਾ ਲੰਗਰ ਲਾਇਆ ਪਿਆ।
ਲੰਗਰ ਲਾਇਆ ਪਿਆ।
ਲਿਆਓ ਜੀ, ਇਹਦਾ ਵੀ ਫੜਾ ਦਿਓ ਮੈਨੂੰ ਹੀ। ਮੈਂ ਹੀ ਫੜ ਲਿਆ ਇਹਦਾ ਵੀ। ਹੋਰ ਕਿੰਨੇ ਕੁ ਦੇਣੇ ਆ? ਮੈਂ ਬਹੁਤ ਆ।
तेजस्वी है, सर्व रूप है तथा ਭੂਮੀ ਦੇ ਗਰਭ ਚ ਆ ਇਹ अथवा धरातल के नीचे है। धंसकर पथ भोलेनाथ इस लिंग रूप में सर्व को छूना तथा ਮਤਲਬ ਕਿ ਸ਼ਿਵਜੀ ਭਗਵਾਨ ਦੇ ਇਸ ਰੂਪ ਨੂੰ ਛੂਹਣਾ ਵਰਜਿਤ ਹੈ। ਜਿੱਦਾਂ ਸ਼ਿਵਲਿੰਗ ਨੂੰ ਹੱਥ ਲਗਾ ਲੈਂਦੇ ਨਾ, ਮੱਥਾ ਟੇਕ ਲੈਂਦੇ, ਪਰ ਇੱਥੇ ਸ਼ਿਵਲਿੰਗ ਨੂੰ ਹੱਥ ਲਗਾਣਾ ਵਰਜਿਤ ਹੈ। ਇੱਥੇ ਨਾ ਹੀ ਕੋਈ ਰੁਪਿਆ ਚੜਾਇਆ ਜਾਂਦਾ, ਨਾ ਹੀ ਮਤਲਬ ਕਿ ਉਹਨੂੰ ਸਪਰਸ਼ ਕੀਤਾ ਜਾਂਦਾ ਹੈ। ਇਹ ਦੂਰੋਂ ਹੀ ਮੱਥਾ ਟੇਕਦੇ ਨੇ, ਕਿਉਂਕਿ ਇਹ ਭੂਮੀ ਦੇ ਗਰਭ ਚ ਹੈ ਇਹ ਸ਼ਿਵਲਿੰਗ। ਜਿਹੜੇ ਚਿੰਤਪੂਰਨੀ ਮਾਤਾ ਦੇ ਚਾਰਾਂ ਦਿਸ਼ਾਵਾਂ ਚ ਹੈ ਨਾ ਜਿਹੜੇ ਮੰਦਿਰ, ਇਹ ਦਕਸ਼ਣੀ ਸਾਈਡ ਚ ਆ। ਦਕਸ਼ਣ ਪਾਸੇ ਜਿਹੜੇ ਆ ਭੋਲੇਨਾਥ ਜੀ ਦਾ ਮੰਦਿਰ ਆ, ਜਿਹਦਾ ਨਾਂ ਕਿ ਸ਼ਿਵ ਬਾੜੀ।
ਤੇ ਇਹ
ਮਤਲਬ ਕਿ ਕੌਰਵਾਂ ਪਾਂਡਵਾਂ ਦਾ ਜਦੋਂ ਗੁਰੂ ਜਿਹੜੇ ਹੈਗੇ ਆ ਆਚਾਰੇ
ਦਰੋਣਾਚਾਰਿਆ ਜਿਹੜੇ ਸੀਗੇ, ਉਹ ਕੌਰਵਾਂ ਤੇ ਪਾਂਡਵਾਂ ਦੇ ਜਿਹੜੇ, ਜਦੋਂ ਉਹਨਾਂ ਨੂੰ ਸਿਖਾਇਆ ਜਾਂਦਾ ਸੀਗਾ ਆਪਣੇ ਕੀ ਨਾਂ, ਉਹ ਜਿਹੜੇ ਯੁੱਧ ਕਰਨਾ ਸਿਖਾਉਂਦੇ ਸੀਗੇ ਤੇ ਉਹਨਾਂ ਦੇ ਸਿੱਖਿਆ ਦਿੱਤੀ ਜਾਂਦੀ ਆ, ਉਹ ਸਿੱਖਿਆ ਸੱਚ।
ਸਿੱਖਿਆ ਦਿੱਤੀ ਜਾਂਦੀ।
ਸਿੱਖਿਆ ਜਦੋਂ ਦਿੱਤੀ ਜਾਂਦੀ ਹੈ ਤੇ ਉਹ ਫਿਰ ਉਹਨਾਂ ਦਾ ਮਤਲਬ ਕਿ ਗੁਰੂ ਜਿਹੜੇ ਸੀਗੇ ਦਰੋਣਾਚਾਰਿਆ, ਤੇ ਉਹ ਉਹਨਾਂ ਇੱਥੇ ਸਿੱਖਿਆ ਦਿੰਦੇ ਸੀਗੇ ਜੀ ਪਾਂਡਵਾਂ ਤੇ ਕੌਰਵਾਂ ਨੂੰ ਜੀ। ਤੇ ਇੱਥੇ ਸਿੱਖਿਆ ਸੀਗੇ ਉਹਨਾਂ ਨੇ, ਜੋ ਵੀ ਆਪਣੇ ਸ਼ਸਤਰ ਚਲਾਉਣਾ ਸਿੱਖੇ ਸੀਗੇ। ਤੇ ਬਾਕੀ ਇੱਥੇ ਦੇ ਜਿਹੜੇ ਪੇੜ ਆ, ਜਟਾਧਾਰੀ ਪੇੜ ਆ ਸਾਰੇ, ਤੇ ਇਹਨਾਂ ਨੂੰ ਤੋੜਨਾ ਮਨ੍ਹਾ ਆ। ਤੇ ਇੱਥੇ ਜ਼ਿਆਦਾਤਰ ਪੀਪਲ ਦੇ ਪੇੜ ਹੀ ਆ ਜੀ ਜ਼ਿਆਦਾਤਰ, ਜਿੱਥੇ ਜਿੱਥੇ ਵੀ। ਬਹੁਤ ਜੰਗਲ ਦੇ ਵਿੱਚ ਸਥਿਤ ਆ ਚਾਰੋਂ ਦਿਸ਼ਾਵਾਂ 'ਚ। ਚਲੋ ਜੀ, ਹੁਣ ਅੰਦਰ ਮੱਥਾ ਟੇਕੀਏ ਜੀ, ਤੁਹਾਨੂੰ ਦਿਖਾਈਏ ਹੁਣ ਇੱਥੇ ਦਾ ਮਾਹੌਲ ਹੈ ਜੀ ਇੱਦਾਂ ਦਾ।
ਚਾਰ ਜੋਤੀਲਿੰਗ ਆ, ਆਹ ਦਕਸ਼ਿਣ ਸਾਈਡ ਵਾਲਾ ਆ।
द्रोण शिव मंदिर शिवबाड़ी, वाह जी वाह। आत्मा शिव है, परमात्मा शिव है, तीनों लोकों के मालिक शिव है। वाह जी वाह। जय भोलेनाथ, जय भोले भंडारी। भूखे को अन्न, प्यासे को पानी, जय ਜੈ ਭੋਲੇ ਬਾਬਾ, ਜੈ ਹੋ ਮੇਰੇ ਭੋਲੇਨਾਥ। ਚਲੋ ਜੀ। ਜੈ ਭੋਲੇ ਬਾਬਾ। ਇਹ ਜਿੰਨੇ ਵੀ ਜੋਤਿਸ਼ ਲਿੰਗ ਹੈ।
ਚਾਰ ਜੋਤਿਰਲਿੰਗ ਹੈ,
ਚਾਰ ਜੋਤਿ, ਚਾਰੋਂ ਦਿਸ਼ਾਵਾਂ ਵਿੱਚ।
ਜਿਹੜੇ ਚਿੰਤਪੂਰਨੀ ਮਾਤਾ ਦੇ ਮਤਲਬ ਕਿ ਮੰਦਰ ਦੇ ਦੁਆਲੇ ਹੈ। ਇਹ ਦਕਸ਼ਿਣ ਸਾਈਡ ਹੈ।
ਇਹ ਦਕਸ਼ਿਣ ਸਾਈਡ ਹੈ।
ਹੱਥ ਲਗਾਉਣਾ ਵਰਜਿਤ ਹੈ।
ਹਾਂ।
ਸ਼ਿਵਲਿੰਗ ਵੀ ਧਰਤੀ ਦੇ ਵਿੱਚ ਹੈ, ਦਰਭ।
ਚਲੋ ਜੀ, ਚਲੋ ਜੀ।
ਮੱਥਾ ਟੇਕ ਲਿਓ।
ਜੈ ਸ਼ੰਕਰ ਭਗਵਾਨ ਜੀ, ਜੈ ਹੋ। ਜੈ ਹੋ। ਇਹ ਜੋ ਮੰਦਿਰ ਆ, ਇਹ ਗਗਰੇਟ 'ਚ ਪੈਂਦਾ ਹੈ ਜੀ। ਤੇ ਜਿਸ ਕਿਸੇ ਨੂੰ ਨਹੀਂ ਪਤਾ, ਮੈਂ ਕਿਹਾ ਜਾਣਕਾਰੀ ਲਈ ਤੁਹਾਨੂੰ ਦੱਸ ਦਿੱਤਾ ਜਾਵੇ। ਤੇ ਇੱਥੇ ਪਾਰਕਿੰਗ ਵੀ ਫ੍ਰੀ ਹੈ, ਪਾਰਕਿੰਗ ਦੀ ਕੋਈ ਪਰਚੀ ਪੁਰਚੀ ਨਹੀਂ। ਬਹੁਤ ਖੁੱਲ੍ਹੀ ਡੁੱਲੀ ਪਾਰਕਿੰਗ, ਉਹ ਪਿੱਛੇ ਵੀ ਪਾਰਕਿੰਗ ਹੀ ਹੈ ਜੀ, ਜਿੱਧਰ ਮਰਜ਼ੀ ਗੱਡੀ ਲਾ ਦਿਓ ਆਪਣੀ ਹੈਗਾ। ਚਲੋ ਜੀ, ਹੁਣ ਅੱਗੇ ਚੱਲੀਏ। ਹਾਂਜੀ, ਹੁਣ ਤੁਹਾਨੂੰ ਆਪਾਂ ਸ਼ਿਵ ਸ਼ੰਕਰ ਭਗਵਾਨ ਜੀ ਦਾ, ਆਪਣੇ ਸ਼ਿਵ ਸ਼ੰਕਰ ਭਗਵਾਨ ਜੀ ਦਾ ਮੰਦਿਰ ਵੀ ਦਿਖਾਣਾ ਸੀਗਾ, ਉਹ ਸਾਨੂੰ ਚੇਤਾ ਭੁੱਲ ਗਿਆ, ਉਹ ਸਾਨੂੰ ਚੇਤਾ ਭੁੱਲ ਗਿਆ ਤੇ ਉਹ ਤੁਹਾਨੂੰ ਦਿਖਾਣੇ ਆ। ਮਾਈਕ ਚੱਲਦਾ ਪਿਆ? ਚੱਲਦਾ ਪਿਆ। ਇੱਥੇ ਪੁੱਛਣਾ ਪੈਣਾ।
ਇੱਥੇ ਸ਼ਿਵ ਜੀ ਭਗਵਾਨ।
ਇਹ ਸ਼ੰਕਰ ਭਗਵਾਨ ਜੀ ਦਾ ਮੰਦਿਰ। ਸ਼ੰਕਰ ਭਗਵਾਨ ਜੀ ਦਾ। ਆ ਨੀਚੇ, ਨੀਚੇ ਆ ਜੀ। ਚਲੋ ਜੀ, ਸ਼ੰਕਰ ਭਗਵਾਨ ਜੀ ਦੇ ਦਰਸ਼ਨ ਵੀ ਕਰ ਲਈਏ। ਸ਼ਿਵ ਬਾੜੀ ਵੀ ਦੇਖ ਕੇ ਆਏ ਆ ਤੇ ਬਾਕੀ ਅੱਗੇ ਜਾ ਕੇ ਤੁਹਾਨੂੰ ਦਿਖਾਣੇ ਆ। ਤੇ ਰਸ਼ ਇੱਥੇ ਲੜਾਈ ਹੁੰਦੀ ਹੈ ਜੀ। ਧੱਕਾ ਹੋ ਰਿਹਾ।
ਪਾਪਾ ਨੇ ਮੈਨੂੰ ਤਾਂ ਛੱਡ ਦੇ।
ਲੜਾਈ ਇਸ ਕਰਕੇ ਹੋ ਰਹੀ ਹੈ, ਪਤਾ ਨਹੀਂ, ਚੱਲਦਾ ਵੀ ਸਭ ਕੁਛ। ਤੇ ਆਪਾਂ ਹੁਣ ਤੁਹਾਨੂੰ ਮੰਦਿਰ ਦਿਖਾਏ, ਮੰਦਿਰ ਦਾ ਰਸਤਾ ਲੈ ਕੇ ਜਾਂਦੇ ਆ, ਮੱਥਾ ਟੇਕਦੇ ਆ। ਤੇ ਆ ਇੱਕ ਗੇਟ ਹੈਗਾ ਨਾ ਅੰਦਰ ਆਉਣ ਨੂੰ, ਇੱਕ ਸ਼ਾਰਟਕਟ ਗੇਟ ਆ, ਇੱਥੋਂ ਹਿਸਾਬ ਦਾ ਲਾ ਲਿਓ। ਆ ਜਿਹੜਾ ਰਸਤਾ ਜਾਂਦਾ, ਇਹਦੇ ਨਾਲ ਹੀ ਆ ਜੀ ਆਹ ਰਸਤਾ। ਇੱਕ ਇੱਧਰੋਂ ਮੰਦਿਰ ਤੋਂ ਬਾਹਰਲੀ ਸਾਈਡ ਜਿੱਥੋਂ ਵੀ ਨਿਕਲਦੇ ਆ, ਤੇ ਇੱਧਰਲੀ ਸਾਈਡ ਜਾਂਦੀ ਹੈ ਜੀ ਆਪਣੇ ਸ਼ੰਕਰ ਭਗਵਾਨ ਦੀ। ਸੀੜ੍ਹੀਆਂ ਉਤਰ ਕੇ 300 ਪੌੜੀਆਂ ਕਹਿੰਦੇ ਪਏ ਆ। ਚਲੋ, let's start, ਪੌੜੀਆਂ ਉਤਰੀਏ ਹੁਣ। ਚਲੋ ਜੀ, ਚਲੋ। ਬਹੁਤ ਤੇਜ਼ੀ ਨਾਲ ਉਤਰਦੇ ਆ। ਸਟੇਬਲਾਈਜੇਸ਼ਨ ਦੇਖੋ ਸਹੀ ਹੈ ਕਿ ਨਹੀਂ।
ਚਲੋ ਜੀ ਯਾਰ, 300 ਪੌੜੀ ਕਹਿੰਦੇ ਪਏ ਆ ਬਾਕੀ। ਜੈ ਮਾਤਾ ਦੀ।
ਆਹੀ ਪੌੜੀਆਂ ਉਤਰ ਗਈ ਆ।
ਪਤਾ ਨਹੀਂ।
ਹੋਰ ਨਾ 300 ਹੋਰ ਚੜ੍ਹਨੀਆਂ ਹੋਵੇ ਪੌੜੀਆਂ।
300?
ਮੈਨੂੰ ਤਾਂ ਲੱਗਦਾ ਆਹ 300 ਕਿਹਾ ਮੈਂ।
ਗਿਣੀਆਂ ਪੌੜੀਆਂ ਕਿੰਨੀਆਂ ਚ? ਗਿਣੀਆਂ ਵੀ ਹੈਗੀਆਂ?
ਮੈਂ ਨਹੀਂ ਗਿਣੀਆਂ।
ਯਾਰ, ਗਿਣੀਆਂ ਵੀ ਨਹੀਂ ਹੈਗੀਆਂ।
ਮੈਨੂੰ ਲੱਗਦਾ ਆ ਜਾਂਦਾ ਮੰਦਰ, ਮੰਦਰ ਨੂੰ
ਓਏ, ਇਹਦਾ ਐਗਜ਼ਿਟ ਆ, ਆ ਆ। ਇਹ ਰਸਤਾ ਇੱਥੋਂ
ਉਹਨੂੰ ਪੁੱਛਾਂ ਨਿਆਣੇ ਨੂੰ। ਓ ਕਾਕੇ।
ਓ ਯਾਰ, ਇੱਧਰ ਹੀ ਜਾਣਾ ਆ ਰਸਤਾ, ਆ ਜਾ, ਆ ਜਾ। ਚਲੋ ਜੀ, ਚਲੋ ਜੀ। ਅੰਦਰ ਦਿਖਾਨੇ ਆ ਤੁਹਾਨੂੰ, ਦਿਖਾਣਾ ਭੁੱਲ ਗਏ ਸੀਗੇ ਤੇ ਮੈਂ ਕਿਹਾ ਵੀ ਚਲੋ ਤੁਹਾਨੂੰ ਅੱਜ ਦਿਖਾ ਹੀ ਦਿੰਨੇ ਆ। ਹੁਣ ਪੌੜੀਆਂ ਉਤਰਨੇ ਆ ਆਪਾਂ। ਇੱਕ ਚੀਜ਼ ਮਿਲੀ ਸੀਗੀ ਤੇ ਉਹ ਤੁਹਾਨੂੰ ਦਿਖਾਣੀ ਸੀਗੀ ਜੀ। ਉਹ ਬਚਪਨ ਦੇ ਵਿੱਚ ਹੀ ਆਪਾਂ ਨੂੰ ਚੀਜ਼। ਤੇ ਯਾਰ ਹੁਣ ਬੈਟਰੀ ਲੋ ਆ, ਫਲੈਸ਼ ਚੱਲਣੀ ਨਹੀਂ ਹੈਗੀ, ਤੇ ਤੁਹਾਨੂੰ ਆਪਾਂ ਇੱਦਾਂ ਹੀ ਦਿਖਾ ਦਿੰਦੇ ਆ। ਆਹ ਦੇਖੋ। ਇਹਦੇ ਪੈਰ ਕਿੱਧਰ ਦੇ ਹੋ ਗਏ? ਸਿੱਧਾ ਕਰਾਂ ਇਹਨੂੰ। ਓਏ, ਪੁੱਠਾ ਕਰਤਾ। ਅੱਛਾ, ਉਹ ਸਿੱਧਾ ਹੋ ਜਾ ਭਰਾਵਾ। ਹੋ ਲੈ। ਚੱਲ। ਉਹ ਆਪਣੇ ਰਾਸਤੇ ਕਰ ਲਾ। ਚਲੋ ਜੀ, ਓਏ ਓਏ, ਚਿਪ ਚਿਪਾ ਹੀ ਬੜਾ, ਚਿਪ ਚਿਪਾ ਹੀ ਬੜਾ ਹੀਗਾ। ਚਲੋ ਜੀ, ਹੁਣ ਅੱਗੇ ਚੱਲੀਏ। ਚਲੋ। ਉਤਰਨ ਲੱਗੇ ਸਾਹ ਚੜ੍ਹ ਗਿਆ।
ਗੁਰੂ ਕੀ ਲਿਖਿਆ?
ਕੀ ਹੈ? ਕੀ ਹੈ?
ਹਾਂ ਯਾਰ।
ਯਾਰ, ਤੂੰ ਤਾਂ ਡਰਾ ਹੀ ਦਿੱਤਾ।
ਓ ਯਾਰ, ਪਤਾ ਨਹੀਂ ਕੀ ਚੁੱਪ।
ਓ ਭਰਾਵਾ, ਡਰਾ ਹੀ ਦਿੱਤਾ। ਮੈਂ ਕਿਹਾ ਇਹਨੂੰ ਪਤਾ ਨਹੀਂ ਕੀ ਲੜ ਗਿਆ ਖਰੇ।
ਪ੍ਰਾਚੀਨ ਸ਼ਿਵ ਮੰਦਿਰ ਹੈ ਵੀ।
ਲਓ ਜੀ, ਪ੍ਰਾਚੀਨ ਸ਼ਿਵ ਮੰਦਿਰ ਹੈ ਜੀ।
ਤਲਾਬ।
ਲਓ ਜੀ।
ਸ਼ਾਕਾਨ ਰੋਗਲਾ ਨਾਰੀ, ਚਿੰਤਪੁਰਨੀ, ਜ਼ਿਲ੍ਹਾ ਊਨਾ।
ਚਲੋ ਜੀ, ਅੱਗੇ ਜੈ ਸ਼ਿਵ ਸ਼ੰਕਰ ਭਗਵਾਨ ਜੀ। ਆਹੋ। ਤਲਾਬ, ਤਲਾਬ ਪਰ ਮੇਰੇ ਖਿਆਲ ਸੁੱਕਿਆ ਪਿਆ। ਚਲੋ ਸ਼ੰਕਰ ਭਗਵਾਨ ਜੀ ਦੇ ਦਰਸ਼ਨ ਤਾਂ ਕਰਕੇ ਆਈਏ। ਸ਼ੰਕਰ ਭਗਵਾਨ ਜੀ ਨੇ ਕਹਿਣਾ ਇੱਥੇ ਤੱਕ ਆ ਗਏ ਤੇ ਅੱਗੇ ਤੱਕ ਆਉਂਦਿਆਂ ਨੂੰ ਤੁਹਾਡੀਆਂ ਲੱਤਾਂ ਦੁਖਦੀਆਂ ਹੈਂ।
ਤਲਾਬ ਦੀ ਸਫਾਈ ਨਹੀਂ ਕੀਤੀ ਇਹਨਾਂ ਨੇ।
ਹਾਂ, ਤਲਾਬ ਦੀ ਸਫਾਈ ਹੋਣ ਵਾਲੀ ਹੈ ਜੀ।
ਕਰਨੀ ਚਾਹੀਦੀ ਸੀ ਏਦਾਂ।
ਕਰਨੀ ਚਾਹੀਦੀ ਹੈ। ਸ਼ੰਕਰ ਭਗਵਾਨ ਜੀ, ਆਹ ਦੇਖ ਲਓ।
ਤੁਹਾਡੇ ਆਲੇ ਦੁਆਲੇ ਕਿੱਦਾਂ ਇਹਨਾਂ ਨੇ ਗੰਦ ਪਾਇਆ ਪਿਆ। ਚਲੋ, ਖੋਲ੍ਹਣਾ ਹੁਣ ਕਿੱਦਾਂ ਆ?
ਖੋਲ੍ਹਣਾ ਏਦਾਂ ਹੀ ਟੇਕ ਲਓ ਮੱਥਾ, ਲੌਕ ਕੀਤਾ
ਇੱਥੋਂ ਹੀ ਟੇਕ ਲੈਂਦੇ ਆ, ਲੌਕ ਕੀਤਾ ਪਿਆ ਆ। ਇਹ ਆਹੋ ਮੇਰੇ ਸ਼ੰਕਰ ਭਗਵਾਨ ਜੀ, ਤੁਹਾਨੂੰ ਵੀ ਤਾਲਾ ਲਾ ਕੇ ਰੱਖਿਆ ਪਿਆ। ਚਲੋ ਠੀਕ ਹੈ ਜੀ। ਪ੍ਰਭੂ ਜੀ, ਇਹ ਲੋ ਜੀ, ਭਗਤ ਜਨ ਜੀ ਸਾਰੇ ਦਰਸ਼ਨ ਕਰ ਲੈਣ ਜੀ ਇੱਥੋਂ ਹੀ। ਤੇ ਹੁਣ ਭਗਵਾਨ ਜੀ ਨੂੰ ਤਾਂ ਤਾਲਾ ਲਾ ਕੇ ਇਹਨਾਂ ਨੇ ਡੱਕਿਆ ਪਿਆ।
ਹਰ ਹਰ ਸ਼ੰਭੂ।
ਹਰ ਹਰ ਮਹਾਦੇਵ, ਜੈਕਾਰਾ ਵੀਰ ਬਜਰੰਗੀ, ਹਰ ਮਹਾਦੇਵ।
ਜੈਕਾਰਾ ਮਾਂ ਚਿੰਤਪੂਰਨੀ ਮਾਤਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਚਲੋ ਜੀ, ਜੈ ਸ਼ੰਕਰ ਜੀ, ਤੁਹਾਡੇ ਕੋਲ ਇਜਾਜ਼ਤ ਲੈਂਦੇ ਹਾਂ ਹੁਣ, ਤੇ ਤੁਹਾਡੇ ਕੋਲ ਵੀ ਇਜਾਜ਼ਤ ਲੈਂਦੇ ਹਾਂ ਜੀ। ਤੁਹਾਨੂੰ ਇਹੀ ਦਿਖਾਣਾ ਸੀਗਾ ਬਸ, ਤੇ ਮੈਂ ਕਿਹਾ ਵੀ ਚਲੋ ਤੁਹਾਡੇ ਨਾਲ ਸਾਂਝਾ ਕਰ ਲਈਏ। ਚਲੋ ਜੀ, ਜੈ ਸ਼ੰਭੂ ਜੀ, ਜੈ ਸ਼ੰਕਰ ਜੀ, ਜੈ ਸ਼ੰਕਰ ਭਗਵਾਨ ਜੀ, ਜੈ ਹੋ, ਜੈ ਹੋ ਜੀ। ਚਲੋ ਜੀ, ਚਲੋ ਜੀ, ਜੈ ਮਾਤਾ ਦੀ ਸਾਰਿਆਂ ਨੂੰ, ਜੈ ਮਾਤਾ ਦੀ।
ਮਾਤਾ ਭਗਵਤੀ ਛਿੰਨਮਸਤੀ ਕਾ ਧਾਮ।
ਚਲੋ, ਹਾਂ, ਲੋ ਜੀ, ਇਹ ਵੀ ਪੜ੍ਹਾ ਦਿੰਦੇ ਜੀ ਮਾੜਾ ਜਿਹਾ, ਮਾੜਾ ਜਿਹਾ ਰਹਿ ਗਿਆ ਬਸ।
ਉਹ ਤਾਂ ਅੱਗੇ ਹੈਗਾ ਆ, ਦਿਖਾ ਦਿਓ। ਨਹੀਂ ਤੇ ਤੂੰ ਇਹ ਡਿੱਗ ਨਾ ਜਾਈਂ। ਪ੍ਰਾਚੀਨ ਕੁੰਡ ਆ ਇਹ।
ਹਾਂ।
ਆਹੀ ਕੁੰਡ ਹੈ ਜਿੱਥੇ ਮਾਈ ਦਾਸ ਜੀ ਨੇ माता जी के वचन अनुसार 2 फुट लंबा शिवलिंग जैसा पत्थर निकाला, पृथ्वी से जल प्राप्ति की थी।
ਇੱਥੋਂ ਪਾਣੀ ਨਿਕਲਣ ਲੱਗ ਪਿਆ ਜੀ। ਇਹ ਉਹੀ ਜਗ੍ਹਾ ਹੈ ਜੀ।
इस जगह कुंड का नाम माता जी करने में शिव मूर्ति
ਦੇਖ ਲਓ ਜੀ, ਇਹ ਉਹੀ ਕੁੰਡ ਹੈ ਜੀ, ਇਹ ਜਗ੍ਹਾ ਉਹੀ ਹੈ ਜੀ ਜਿੱਥੇ ਮਾਈ ਦਾਸ ਜੀ ਨੇ ਮਤਲਬ ਕਿ ਇੱਥੋਂ ਮਤਲਬ ਕਿ ਉਹ ਪੁੱਟਿਆ, ਪੱਥਰ ਉਠਾਇਆ ਜੀ।
ਉਹੀ ਜਗ੍ਹਾ ਹੈ। ਪੱਥਰ ਉਠਾਇਆ
ਜਦੋਂ ਪੱਥਰ ਚੱਕਿਆ ਸੀਗਾ ਨਾ, ਤੇ ਇਹਦੇ ਵਿੱਚੋਂ ਜਲ ਨਿਕਲ ਆਇਆ ਸੀਗਾ, ਤੇ ਜਿੱਥੇ ਹੁਣ ਹਲੇ ਤੱਕ ਵੀ ਜਲ ਜੀ, ਆਹ ਜਲ ਆ ਜੀ, ਹਲੇ ਤੱਕ ਇਹ ਪਹਾੜਾਂ ਵਿੱਚੋਂ ਹੀ ਆਂਦਾ ਪਿਆ ਜੀ।
ਆਹ ਆ ਜਿੱਥੋਂ ਪੱਥਰ ਉਠਾਇਆ ਸੀ, ਜਲ ਨਿਕਲੇ, ਆਹ ਆ। ਉਹ ਤਾਂ ਉਹਨਾਂ ਨੇ ਤਲਾਬ ਬਣਾਇਆ।
ਓਏ ਆਹੀ ਆ, ਉਹ ਆਹੀ ਆ ਪੂਜਾ। ਅੱਛਾ, ਆਹ ਆ।
ਆਹ ਦੇਖੋ ਤਾਂ।
ਅੱਛਾ, ਠੀਕ ਹੈ, ਇਹ ਸਾਫ਼ ਆ।
ਇਹ ਸਾਫ਼ ਹੀ ਰਹਿਣਾ, ਇਹ ਸਾਫ਼ ਹੀ ਰਹਿਣਾ।
ਓਏ ਵਾਹ ਜੀ ਵਾਹ।
ਆਹ ਜਿੱਦਾਂ ਸ਼ਿਵਲਿੰਗ ਵਰਗਾ ਪੱਥਰ ਉਠਾਇਆ।
ਹੁਣ ਜੀ ਬੈਟਰੀ ਲੋ ਆ ਤੇ ਦਿਨੇ ਹੁਣ ਦਿਖਾਵਾਂਗੇ ਤੁਹਾਨੂੰ ਕਿਸੇ ਦਿਨ।
ਦਿਨੇ ਆਵਾਂਗੇ।
ਤੇ ਹੁਣ ਆਪਾਂ ਨਾ ਬੈਟਰੀ ਮਤਲਬ ਕਿ, ਠਹਿਰ ਜਾ, ਮਾਈਕ ਲਾ ਉਤਾਰਨੇ ਪੈਣਾ ਸਾਨੂੰ। ਮਾਈਕ ਉਤਾਰ ਕੇ ਨਾ ਫੇਰ ਗੱਲ ਕਰਦੇ ਆਂ। ਇਹ ਟਾਰਚ ਵੀ ਜਗਾਣੇ ਪੈਣੀ ਸਾਨੂੰ। ਚਲੋ ਹੁਣ ਟਾਰਚ ਵੀ ਚੱਲੇਗੀ ਸ਼ਾਇਦ। ਨਹੀਂ ਜੀ, ਬੈਟਰੀ ਬਹੁਤ ਲੋ ਆ, ਬੈਟਰੀ ਲੋ ਹੀ ਹੈ ਨਾ ਯਾਰ, ਚੱਲੀ ਨਹੀਂ ਹੈਗੀ, ਪਾਵਰ ਬੈਂਕ ਹੀ ਨਹੀਂ ਚੱਲੀ।
ਚੱਲ ਗਈ।
ਲਓ ਜੀ, ਪਾਵਰ ਬੈਂਕ ਤਾਂ ਚੱਲ ਪਈ ਹੈ, ਪਰ ਫਲੈਸ਼ ਨਾਟ, ਫਲੈਸ਼ ਨਹੀਂ ਚੱਲ ਰਹੀ ਜੀ। ਕੁੰਡ ਬਹੁਤ ਸਾਫ਼ ਹੈ ਜੀ, ਤੁਸੀਂ ਸ਼ਾਇਦ ਤੁਹਾਨੂੰ ਨਜ਼ਰ ਪੈਂਦੀ ਹੋਣੀ ਆ। ਆਹ ਦੇਖੋ ਜੀ, ਆਹੀ ਕੁੰਡ ਹੈ ਜੀ। ਚਲੋ ਜੀ, ਮਾਈ ਦਾਸ ਜੀ ਨੇ ਪੱਥਰ ਉਠਾਇਆ ਹੈਗਾ। ਤੇ ਚਲੋ ਜੀ, ਹੁਣ ਤੁਹਾਡੇ ਕੋਲ ਇਜਾਜ਼ਤ ਲੈਣੇ।
ਹਨੂੰਮਾਨ ਜੀ ਦਾ ਮੰਦਿਰ ਹੈ, ਮੰਦਿਰ ਸਾਰੇ ਹੈਗੇ।
ਹਾਂਜੀ, ਮੰਦਿਰ ਵੀ ਹੈਗਾ ਜੀ ਹਨੂੰਮਾਨ ਜੀ ਦਾ ਜੀ, ਹਨੂੰਮਾਨ ਜੀ ਦੇ ਦਰਸ਼ਨ ਕਰੋ ਜੀ।
ਬਾਬਾ ਬਾਲਕ ਨਾਥ ਜੀ ਦਾ ਵੀ।
ਬਾਬਾ ਬਾਲਕ ਨਾਥ ਦਾ ਵੀ, ਸਾਰੇ ਮੰਦਿਰ ਹੈਗੇ ਆ ਜੀ।
ਨਹੀਂ ਆਵਾਂਗੇ।
ਦਿਨੇ ਆਵਾਂਗੇ ਕਿਸੇ ਦਿਨ, ਹੁਣ ਤੁਹਾਨੂੰ ਦਿਖਾਵਾਂਗੇ। ਚਲੋ ਜੀ, ਤੁਹਾਡੇ ਕੋਲ ਇਜਾਜ਼ਤ ਲੈਣੇ, ਤੁਹਾਡਾ ਟਾਈਮ ਵੀ ਨਹੀਂ ਜ਼ਿਆਦਾ ਵੇਸਟ ਕਰਦੇ। ਚਲੋ ਜੀ, ਸਾਰਿਆਂ ਨੂੰ ਰਾਮ ਰਾਮ, ਜੈ ਮਾਤਾ ਦੀ, ਸਤਿ ਸ਼੍ਰੀ ਅਕਾਲ।
300 ਪੌੜੀ ਉੱਤਰ ਕੇ ਆਏ ਆ।
300 ਪੌੜੀ ਉੱਤਰ ਕੇ ਆਏ ਆ, ਹੁਣ ਚੜ੍ਹਨੀ ਆ ਭਾਈ, ਚੜ੍ਹਨੀ, ਹੁਣ ਪਤਾ ਨਹੀਂ ਕਿੱਦਾਂ ਆ। ਚਲੋ।
ਜੈ ਮਾਤਾ ਦੀ।
ਜੈ ਮਾਤਾ ਦੀ ਜੀ ਸਾਰਿਆਂ ਨੂੰ।
ਫੇਰ ਆਉਂਦੇ ਫਿਰ ਅਸੀਂ ਪੁੱਛ ਗਏ।
ਹਾਏ ਰੱਬਾ, ਤੁਹਾਡੇ ਕੋਲ ਆਉਣ ਲੱਗ ਪਿਆ।
ਚੜ੍ਹਿਆ
ਚਲੋ, ਚੜ੍ਹਿਆ ਨਹੀਂ ਜਾਂਦਾ, ਸਾਡੇ ਕੋਲ ਰਿਹਾ ਵੀ ਨਹੀਂ ਜਾਂਦਾ ਪਿਆ ਸੀਗਾ। ਮੈਂ ਕਿਹਾ ਵੀ
ਫੜੋ।
ਇਹਦੇ ਦਿਮਾਗ 'ਚ ਆ ਗਿਆ, ਇਹਦੇ ਦਿਮਾਗ 'ਚ ਆ ਗਿਆ।
ਫੜੋ।
ਇਹਦੇ ਦਿਮਾਗ 'ਚ ਆ ਗਿਆ ਜੀ ਵੀ ਚਲੋ ਸ਼ੰਕਰ ਭਗਵਾਨ ਜੀ ਦੀ ਜਗ੍ਹਾ ਆ ਤੇ ਉਹ ਵੀ ਦੇਖ ਕੇ ਆਣੀ ਹੈ, ਜਿੱਥੋਂ ਮਾਈ ਦਾਸ ਜੀ ਨੇ ਮਤਲਬ ਕਿ ਇਸ ਜਗ੍ਹਾ ਤੋਂ ਹੀ ਮਾਈ ਦਾਸ ਜੀ ਨੇ ਨਾ ਪੱਥਰ ਉਠਾਇਆ ਸੀ ਤੇ ਜਲ ਨਿਕਲ ਆਇਆ ਸੀ। ਤੇ ਹਾਲੇ ਤੱਕ ਦੇਖ ਲਓ, ਨਿਕਲਦਾ ਹੈ।
ਹਾਲੇ ਤੱਕ ਨਿਕਲਦਾ ਹੈ, ਚੱਲ।
ਚਲੋ ਜੀ।
300 ਪੌੜੀ ਆ ਬਸ।
300 ਪੌੜੀ ਹੈ।
ਚਿੰਤਪੁਰਨੀ ਆਓ, ਜ਼ਰੂਰ ਦਰਸ਼ਨ ਕਰਕੇ ਜਾਓ। ਅਸੀਂ ਤਾਂ ਪਹਿਲੀ ਵਾਰ
ਹਾਂ, ਅਸੀਂ ਪਹਿਲੀ ਵਾਰੀ ਆਏ ਹਾਂ। ਚਲੋ ਜੀ, ਇਜਾਜ਼ਤ ਜੀ, ਜੈ ਮਾਤਾ ਜੀ, ਹੱਸਦੇ ਵੱਸਦੇ ਰਹੋ ਜੀ।
ਹੱਸਦੇ ਵੱਸਦੇ ਰਹੋ।